ਬਾਈ, ਮੈਂ ਚੈਨਲ ਤਾਂ ਬਣਾਇਆ ਵਾ ਵੀ ਨਾ ਕਿਸੇ ਦੀ ਮਦਦ ਕਰ ਸਕਾਂ ਯਾਰ ਵੀਰੇ। ਜਦੋਂ ਘਰੋਂ ਨਿਕਲੀਦਾ ਨਾ, ਲੋਕੀ ਬਹੁਤ ਜ਼ਿਆਦਾ ਦੁਖੀ ਆ, ਖਾਸ ਕਰਕੇ ਬਜ਼ੁਰਗ ਵੀਰੇ, ਜਿਨ੍ਹਾਂ ਤੋਂ ਨਹੀਂ ਕੰਮ ਹੁੰਦਾ, ਉਹ ਵੀ ਵਿਚਾਰੇ ਮਜਬੂਰੀ ਕਰਕੇ ਕੰਮ ਕਰਦੇ ਆ ਯਾਰ। ਸਰਕਾਰਾਂ ਨੇ ਤਾਂ ਕੁਛ ਨਹੀਂ ਕਰਨਾ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਜਿੰਨੇ ਵੀ ਤੁਹਾਡੇ ਲਾਗੇ ਤਾਗੇ ਆ ਨਾ, ਕੋਈ ਉਹੋ ਜਿਹੇ ਬੇਸਹਾਰੇ, ਉਹਨਾਂ ਦੀ ਜ਼ਰੂਰ ਮਦਦ ਕਰਿਆ ਕਰੋ। ਇਹ ਦਵਾਈ ਨਾਲ ਜਾਣੀ ਆ ਆਪਣੇ, ਹੋਰ ਕੁਛ ਨਹੀਂ ਜਾਣਾ। ਜਿਹੜੇ ਭਰਾ ਮੈਨੂੰ ਸਪੋਰਟ ਕਰਦੇ, ਮੈਨੂੰ ਪਿਆਰ ਕਰਦੇ, ਉਹਨਾਂ ਦਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ। ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।